ਪਹਿਲੀ ਗੱਲ ਤਾਂ ਮੋਟਾਪਾ ਅੱਜ ਕੱਲ ਜਿਹੜਾ ਸਾਡਾ ਨੈਚੁਰਲ ਫੀਡ ਹੈ, ਖੁਰਾਕ ਹੈ, ਉਹ ਅਸੀਂ ਲੈ ਨਹੀਂ ਰਹੇ। ਸਾਦਾ ਖਾਣਾ, ਸਾਦਾ ਰਹਿਣਾ, ਸਾਦਾ ਖਾਣਾ ਪੀਣਾ, ਉਹ ਚੀਜ਼ਾਂ ਹੈ ਹੀ ਨਹੀਂ।
ਠੀਕ ਹੈ।
ਅੱਜ ਕੱਲ ਮਾਰਕੀਟ ਦੇ ਵਿੱਚ ਫਾਸਟ ਫੂਡ ਆ ਗਿਆ। ਫਾਸਟ ਫੂਡ ਦਾ ਯੁੱਗ ਹੋਣ ਕਰਕੇ ਪੀਜ਼ਾ, ਬਰਗਰ, ਉਹਦੇ ਵਿੱਚ ਨਾ ਜਾਨ ਨਾ ਪ੍ਰਾਨ। ਠੀਕ ਹੈ।
Dead food.
Dead food. ਉਹ ਹੋਣ ਕਰਕੇ ਸਾਡੀ ਜਿਹੜਾ ਮੋਟਾਪਾ ਦਿਨੋਂ ਦਿਨ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਸਰੀਰ 'ਚ ਜਾਨ ਪ੍ਰਾਨ ਹੈ ਨਹੀਂ।
ਠੀਕ ਹੈ।
ਜਿਹੜੇ ਬੰਦੇ ਮੋਟਾਪੇ ਵਾਲੇ ਆ, ਉਹਨਾਂ ਦਾ ਮਤਲਬ ਇਹੀ ਕਾਰਨ ਹੈ ਵੀ ਜ਼ਿਆਦਾ ਤਾਂ ਫਾਸਟ ਫੂਡ ਦਾ ਦੇਣ ਹੈ। ਸ਼ਹਿਰਾਂ ਦੇ ਵਿੱਚ ਹੀ ਜਾ ਕੇ ਤੁਸੀਂ ਦੇਖਿਓ, ਵੱਡੀਆਂ ਵੱਡੀਆਂ ਰੇਹੜੀਆਂ ਤੇ, ਵੱਡੀਆਂ ਵੱਡੀਆਂ ਦੁਕਾਨਾਂ ਤੇ ਮੇਲੇ ਲੱਗੇ ਮਿਲਣਗੇ ਤੁਹਾਨੂੰ। ਕਿਉਂ ਦੇ ਜੀ ਨੂਡਲ ਆ ਰਹੇ ਆ। ਹਸਪਤਾਲ ਤਾਂ ਮੇਲੇ ਲੱਗਣਗੇ ਉਹ ਜਦੋਂ ਪਹਿਲੇ ਹੀ ਮੇਲੇ ਇੱਥੇ ਫਾਸਟ ਫੂਡ ਦੀਆਂ ਦੁਕਾਨਾਂ ਤੇ ਮੇਲੇ ਲੱਗੇ ਹੋਏ ਆ, ਤਾਂ ਰੇਹੜੀਆਂ ਤੇ ਮੇਲੇ ਲੱਗੇ ਹੋਏ ਆ, ਬਸ ਚੱਲ ਰਿਹਾ ਕੰਮ। ਜਿਹੜਾ ਜੀ ਬਰਗਰ ਲੈ ਕੇ ਖੜਾ, ਜਿਹੜਾ ਕੀ ਨੂਡਲ, ਰੋਟੀ ਤਾਂ ਕੋਈ ਖਾਂਦਾ ਹੀ ਨਹੀਂ। ਜਾਨ ਪ੍ਰਾਣ ਤਾਂ ਤਾਂ ਹੀ ਪੈਣੀ ਹੈ ਨਾ ਜੇ ਸਰੀਰ ਦੇ ਵਿੱਚ ਤੁਸੀਂ ਰੋਟੀ ਖਾਓਗੇ, ਫਰੂਟ ਖਾਓਗੇ, ਸਲਾਦ ਖਾਓਗੇ। ਉਹ ਚੀਜ਼ਾਂ ਤਾਂ ਅੱਜ ਕੱਲ ਬੱਚੇ ਖਾਂਦੇ ਹੀ ਨਹੀਂ। ਉਹਦੀ ਕਹਿੰਦੇ, ਨਹੀਂ ਪਾਪਾ, ਮੈਂ ਆਰਡਰ ਕਰਦਾ, ਮਿੰਟਾਂ 'ਚ ਆ ਜਾਂਦਾ, ਆ ਗਿਆ ਜੀ ਪੀਜ਼ਾ, ਆ ਬਰਗਰ ਆ ਗਏ ਜੀ, ਆ ਨੂਡਲ ਆ ਗਏ ਜੀ।
ਠੀਕ ਹੈ।
ਉਹ ਤੋਂ ਬਾਅਦ ਫਰੂਕੀ ਸਾਹਿਬ ਫਿਰ ਜਾਨ ਕਿੱਥੋਂ ਰਹਿਣੀ ਸਰੀਰ 'ਚ? ਉਹ ਵੱਡੇ ਵੱਡੇ ਢਿੱਡ ਲੈ ਕੇ ਫਿਰ ਚਰਬੀ ਵੱਧਦੀ ਤੁਰੀ ਜਾਂਦੀ ਹੈ।
ਠੀਕ ਹੈ।
ਚਰਬੀ ਵੱਧਦੀ ਹੈ ਤੇ ਉਸ ਕਰਕੇ ਬੰਦੇ ਦਾ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਹਸਪਤਾਲ 'ਚ ਗੋਡੇ ਰਹਿ ਜਾਂਦੇ ਨੇ, ਮੋਢੇ ਰਹਿ ਜਾਂਦੇ ਨੇ, ਫਿਰ ਤੁਰਿਆ ਨਹੀਂ ਜਾਂਦਾ। ਫਿਰ ਡਾਕਟਰ ਕੋਲੇ ਜਾਂਦਾ, ਡਾਕਟਰ ਕਹਿੰਦਾ ਜੀ weight ਘਟਾਓ। ਫਿਰ weight ਘਟਾਉਣ ਦੇ ਵਾਸਤੇ ਫਿਰ ਹੀਲਾ ਵਸੀਲਾ ਦੇ ਯੋਗਾ, ਕੋਈ ਜਿਮ ਜੁਆਇਨ ਕਰਦਾ, ਕੋਈ ਕੁਛ ਕਰਦਾ, ਕੋਈ ਡਾਈਟ ਰਹਿੰਦਾ, ਕੋਈ ਭੁੱਖਾ ਰਹਿੰਦਾ ਤੇ ਉਹ ਹਰ ਤਰ੍ਹਾਂ ਦਾ ਬੰਦਾ ਹੀਲਾ ਵਸੀਲਾ ਵਰਤਦਾ। ਡਾਈਟ ਕਰੋ, ਡਾਈਟ ਕਰਨੀ ਵੀ ਤਾਂ ਢੰਗ ਦੀ ਪੈਣੀ ਹੈ ਨਾ।
ਉਹ ਕਿਵੇਂ ਜੀ?
ਮਤਲਬ ਹੁਣ ਬਹੁਤ ਕਹਿੰਦੇ ਖਾਣਾ ਛੱਡਤਾ। ਮੇਰੇ ਕੋਲ ਕਈ ਪੇਸ਼ੈਂਟ ਆਏ ਆ, ਦੇਖੋ ਜੀ ਅਸੀਂ ਤਾਂ ਖਾਣਾ ਹੀ ਬੰਦ ਕਰਤਾ। ਉਹ ਭਾਈ ਮੇਰੇ, ਖਾਣਾ ਕੌਣ ਕਹਿੰਦਾ ਬੰਦ ਕਰੋ? ਰੋਟੀ ਖਾਣੀ ਆ ਉਹ ਖਾਓ, ਫਰੂਟ ਖਾਓ, ਸਲਾਦ ਖਾਓ, ਉਹ ਚੀਜ਼ਾਂ ਖਾਣੀ ਹੀ ਨਹੀਂ।
ਠੀਕ ਹੈ।
ਲੋਕ ਉਹ ਵੀ ਬੰਦ ਕਰੀ ਜਾਂਦੇ ਆ। ਫਿਰ ਸਰੀਰ 'ਚ ਜਾਨ ਨਹੀਂ, ਫਿਰ ਤੁਰਿਆ ਨਹੀਂ ਜਾਂਦਾ। ਫਿਰ ਸਾਡੇ ਆਗੇ ਕੋਈ, ਡਾਕਟਰ ਸਾਹਿਬ, ਵੈਦ ਜੀ ਆ ਮੈਨੂੰ ਕਮਜ਼ੋਰੀ ਆ ਗਈ। ਕਮਜ਼ੋਰੀ ਤਾਂ ਹੋਣੀ ਹੈ, ਸਰੀਰ ਮੋਟਾ ਹੈ। ਸਤਿ ਸ਼੍ਰੀ ਅਕਾਲ ਫਰੂਕੀ ਸਾਹਿਬ, ਤੁਹਾਡਾ ਤੁਹਾਡੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ। ਜਿਹੜਾ ਮੋਟਾਪੇ ਵਾਲੀ ਗੱਲ ਹੈ, ਪਹਿਲੀ ਗੱਲ ਤਾਂ ਮੋਟਾਪਾ ਅੱਜ ਕੱਲ ਜਿਹੜਾ ਸਾਡਾ ਨੈਚੁਰਲ ਫੀਡ ਹੈ, ਖੁਰਾਕ ਹੈ, ਉਹ ਅਸੀਂ ਲੈ ਨਹੀਂ ਰਹੇ। ਸਾਦਾ ਖਾਣਾ, ਸਾਦਾ ਰਹਿਣਾ, ਸਾਦਾ ਖਾਣਾ ਪੀਣਾ, ਉਹ ਚੀਜ਼ਾਂ ਹੈ ਹੀ ਨਹੀਂ।
ਠੀਕ ਹੈ।
ਕਿਉਂ ਨਹੀਂ? ਅੱਜ ਕੱਲ ਮਾਰਕੀਟ ਦੇ ਵਿੱਚ ਫਾਸਟ ਫੂਡ ਆ ਗਿਆ। ਫਾਸਟ ਫੂਡ ਦਾ ਯੁੱਗ ਹੋਣ ਕਰਕੇ ਪੀਜ਼ਾ, ਬਰਗਰ, ਨੂਡਲ, ਹੋਰ ਐਰਾ ਵਗੈਰਾ ਬਹੁਤ ਚੀਜ਼ਾਂ, ਲੱਲੇ ਭੱਬੇ ਬਹੁਤ ਆ ਗਏ।
ਲੱਲੇ ਭੱਬੇ।
ਠੀਕ ਹੈ।
ਪੰਜਾਬੀ ਚ ਕਹਿ
ਮਤਲਬ ਦੇਸੀ ਜਿਵੇਂ ਪੰਜਾਬੀ ਕਹਿੰਦੇ ਡਬਲ ਰੋਟੀਆਂ, ਉਹ ਆ ਗਈਆਂ। ਉਹਦੇ ਵਿੱਚ ਨਾ ਜਾਨ ਨਾ ਪ੍ਰਾਨ। ਠੀਕ ਹੈ।
Dead food.
Dead food.
ਉਹ ਹੋਣ ਕਰਕੇ ਸਾਡੀ ਜਿਹੜਾ ਮੋਟਾਪਾ ਦਿਨੋਂ ਦਿਨ, ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਸਰੀਰ 'ਚ ਜਾਨ ਪ੍ਰਾਨ ਹੈ ਨਹੀਂ।
ਠੀਕ ਹੈ।
ਜਿਹੜੇ ਬੰਦੇ ਮੋਟਾਪੇ ਵਾਲੇ ਆ, ਉਹਨਾਂ ਦਾ ਮਤਲਬ ਇਹੀ ਕਾਰਨ ਹੈ ਵੀ ਜ਼ਿਆਦਾ ਤਾਂ ਫਾਸਟ ਫੂਡ ਦਾ ਦੇਣ ਹੈ। ਸ਼ਹਿਰਾਂ ਦੇ ਵਿੱਚ ਹੀ ਜਾ ਕੇ ਤੁਸੀਂ ਦੇਖਿਓ, ਵੱਡੀਆਂ ਵੱਡੀਆਂ ਰੇਹੜੀਆਂ ਤੇ, ਵੱਡੀਆਂ ਵੱਡੀਆਂ ਦੁਕਾਨਾਂ ਤੇ ਮੇਲੇ ਲੱਗੇ ਮਿਲਣਗੇ ਤੁਹਾਨੂੰ। ਕਿਉਂ ਦੇ ਜੀ ਨੂਡਲ ਆ ਰਹੇ ਆ। ਹਸਪਤਾਲ ਤਾਂ ਮੇਲੇ ਲੱਗਣਗੇ ਉਹ, ਜਦੋਂ ਪਹਿਲੇ ਹੀ ਮੇਲੇ ਇੱਥੇ ਫਾਸਟ ਫੂਡ ਦੀਆਂ ਦੁਕਾਨਾਂ ਤੇ ਮੇਲੇ ਲੱਗੇ ਹੋਏ ਆ, ਤਾਂ ਰੇਹੜੀਆਂ ਤੇ ਮੇਲੇ ਲੱਗੇ ਹੋਏ ਆ, ਬਸ ਚੱਲ ਰਿਹਾ ਕੰਮ। ਜਿਹੜਾ ਜੀ ਬਰਗਰ ਲੈ ਕੇ ਖੜਾ, ਜਿਹੜਾ ਕੀ ਨੂਡਲ, ਰੋਟੀ ਤਾਂ ਕੋਈ ਖਾਂਦਾ ਹੀ ਨਹੀਂ। ਜਾਨ ਪ੍ਰਾਣ ਤਾਂ ਤਾਂ ਹੀ ਪੈਣੀ ਹੈ ਨਾ ਜੇ ਸਰੀਰ ਦੇ ਵਿੱਚ ਤੁਸੀਂ ਰੋਟੀ ਖਾਓਗੇ, ਫਰੂਟ ਖਾਓਗੇ, ਸਲਾਦ ਖਾਓਗੇ। ਉਹ ਚੀਜ਼ਾਂ ਤਾਂ ਅੱਜ ਕੱਲ੍ਹ ਬੱਚੇ ਖਾਂਦੇ ਹੀ ਨਹੀਂ।
ਠੀਕ ਹੈ।
ਉਹਦੀ ਕਹਿੰਦੇ, "ਨਹੀਂ ਪਾਪਾ, ਮੈਂ ਆਰਡਰ ਕਰਦਾ", ਮਿੰਟਾਂ 'ਚ ਆ ਜਾਂਦਾ। ਆ ਗਿਆ ਜੀ ਪੀਜ਼ਾ, ਆ ਬਰਗਰ ਆ ਗਏ ਜੀ, ਆ ਨੂਡਲ ਆ ਗਏ ਜੀ।
ਠੀਕ ਹੈ।
ਉਹ ਤੋਂ ਬਾਅਦ ਫਰੂਕੀ ਸਾਹਿਬ, ਫਿਰ ਜਾਨ ਕਿੱਥੋਂ ਰਹਿਣੀ ਸਰੀਰ 'ਚ? ਉਹ ਵੱਡੇ ਵੱਡੇ ਢਿੱਡ ਲੈ ਕੇ ਫਿਰ ਚਰਬੀ ਵੱਧਦੀ ਤੁਰੀ ਜਾਂਦੀ ਹੈ।
ਠੀਕ ਹੈ।
ਚਰਬੀ ਵੱਧਦੀ ਹੈ ਤੇ ਉਸ ਕਰਕੇ ਬੰਦੇ ਦਾ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਹਸਪਤਾਲ 'ਚ ਗੋਡੇ ਰਹਿ ਜਾਂਦੇ ਨੇ, ਮੋਢੇ ਰਹਿ ਜਾਂਦੇ ਨੇ, ਫਿਰ ਤੁਰਿਆ ਨਹੀਂ ਜਾਂਦਾ। ਫਿਰ ਡਾਕਟਰ ਕੋਲੇ ਜਾਂਦਾ, ਡਾਕਟਰ ਕਹਿੰਦਾ ਜੀ weight ਘਟਾਓ। ਠੀਕ ਹੈ, ਫਿਰ weight ਘਟਾਉਣ ਦੇ ਵਾਸਤੇ ਫਿਰ ਹੀਲਾ ਵਸੀਲਾ ਦੇ ਯੋਗਾ, ਕੋਈ ਜਿਮ ਜੁਆਇਨ ਕਰਦਾ ਹੈ, ਕੋਈ ਕੁਛ ਕਰਦਾ, ਕੋਈ ਡਾਈਟ ਰਹਿੰਦਾ, ਕੋਈ ਭੁੱਖਾ ਰਹਿੰਦਾ ਹੈ। ਤੇ ਉਹ ਹਰ ਤਰ੍ਹਾਂ ਦਾ ਬੰਦਾ ਹੀਲਾ ਵਸੀਲਾ ਵਰਤਦਾ ਹੈ। ਮੈਂ ਕਹਿੰਦਾ ਡਾਈਟ ਕਰੋ, ਡਾਈਟ ਕਰਨੀ ਵੀ ਤਾਂ ਢੰਗ ਦੀ ਪੈਣੀ ਹੈ ਨਾ।
ਉਹ ਕਿਵੇਂ ਜੀ?
ਮਤਲਬ ਹੁਣ ਬਹੁਤ ਕਹਿੰਦੇ ਖਾਣਾ ਛੱਡਤਾ। ਮੇਰੇ ਕੋਲ ਕਈ ਪੇਸ਼ੈਂਟ ਆਏ ਆ, "ਦੇਖੋ ਜੀ, ਅਸੀਂ ਤਾਂ ਖਾਣਾ ਹੀ ਬੰਦ ਕਰਤਾ।" ਉਹ ਭਾਈ ਮੇਰੇ, ਖਾਣਾ ਕੌਣ ਕਹਿੰਦਾ ਬੰਦ ਕਰੋ? ਤੁਸੀਂ ਬਾਹਰ ਦਾ ਜਿਹੜਾ ਆਲਤੂ ਫਾਲਤੂ ਖਾਣਾ ਹੈ, ਇਹਨੂੰ ਬੰਦ ਕਰੋ।
ਠੀਕ ਹੈ।
ਠੀਕ ਹੈ ਨਾ? ਮੈਂ ਕਹਿੰਦਾ ਦੁੱਧ ਪੀਓ, ਜਿੰਨਾ ਮਰਜ਼ੀ ਪੀਓ। ਰੋਟੀ ਖਾਣੀ ਹੈ ਉਹ ਖਾਓ, ਫਰੂਟ ਖਾਓ, ਸਲਾਦ ਖਾਓ। ਉਹ ਚੀਜ਼ਾਂ ਖਾਣੀ ਹੀ ਨਹੀਂ।
ਠੀਕ ਹੈ।
ਲੋਕ ਉਹ ਵੀ ਬੰਦ ਕਰੀ ਜਾਂਦੇ ਆ। ਫਿਰ ਸਰੀਰ 'ਚ ਜਾਨ ਨਹੀਂ, ਫਿਰ ਤੁਰਿਆ ਨਹੀਂ ਜਾਂਦਾ। ਫਿਰ ਸਾਡੇ ਆਂਗੇ ਕੋਈ, "ਡਾਕਟਰ ਸਾਹਿਬ, ਵੈਦ ਜੀ, ਆ ਮੈਨੂੰ ਕਮਜ਼ੋਰੀ ਆ ਗਈ।" ਕਮਜ਼ੋਰੀ ਤਾਂ ਹੋਣੀ ਹੈ, ਸਰੀਰ ਮੋਟਾ ਹੈ। ਉਹਦੇ ਲਈ ਅਸੀਂ ਆਹ ਜਿਹੜਾ ਆਪਣਾ ਫਾਰਮੂਲਾ ਅੱਜ ਤੁਹਾਨੂੰ ਮੈਂ ਦੇਣ ਜਾ ਰਿਹਾ ਹਾਂ, ਉਹਦੇ ਨਾਲ ਤੁਹਾਨੂੰ ਕੋਈ ਡਾਈਟ ਪਲਾਨ ਕਰਨ ਦੀ ਲੋੜ ਹੈ?
ਠੀਕ ਹੈ। ਠੀਕ ਹੈ।
ਤੇ ਨਾ ਹੀ ਤੁਹਾਨੂੰ ਮੈਂ ਕਹੂੰਗਾ ਵੀ ਆਹ ਛੱਡ ਦਿਓ। ਮੈਂ ਸਿਰਫ ਦੋ ਚੀਜ਼ਾਂ ਛਡਾਉਣੀਆਂ।
ਠੀਕ ਹੈ।
ਇੱਕ ਮਿੱਠਾ, ਦੂਜਾ ਫਾਸਟ ਫੂਡ।
ਠੀਕ ਹੈ।
ਹਾਂ, ਦੋ ਚੀਜ਼ਾਂ ਛਡਾਊਂਗਾ। ਬਾਕੀ ਫੁਲਕੇ ਦੋ ਖਾਂਦੇ ਆ, ਦੋ ਖਾਓ, ਚਾਰ ਖਾਂਦੇ ਆ, ਚਾਰ ਖਾਓ, ਕੋਈ ਇਤਰਾਜ਼ ਨਹੀਂ। ਦੁੱਧ ਜਿੰਨਾ ਮਰਜ਼ੀ ਪੀਓ, ਸਲਾਦ ਜਿੰਨਾ ਮਰਜ਼ੀ ਖਾਓ, ਫਰੂਟ ਖਾਓ, ਰੋਟੀ ਖਾਓ।
ਠੀਕ ਹੈ।
ਕੁਛ ਚੀਜ਼ ਦੀ ਮੈਂ ਡਾਈਟ ਪਲਾਨ ਕਰਨ ਦੀ ਗੱਲ ਹੀ ਨਹੀਂ ਕਰਦਾ। ਮੈਂ ਤੁਹਾਨੂੰ ਦੋ ਚੀਜ਼ਾਂ ਦੀ ਬੇਨਤੀ ਕਰਕੇ ਛੁਡਾਊਂਗਾ ਵੀ ਭਾਈ ਦੋ ਚੀਜ਼ਾਂ ਤੇ ਪਰਹੇਜ਼ ਕਰੋ, ਤੁਹਾਡਾ ਆਟੋਮੈਟਿਕ weight ਨਹੀਂ ਘਟਣਾ। ਜਿਹੜੀ ਫੈਟ ਹੈ ਨਾ ਫੈਟ, ਉਹ ਫੈਟ ਘਟਣੀ ਹੈ। ਆਪਾਂ ਫੈਟ ਘਟਾਉਣੀ ਹੈ। ਮੈਂ ਕਹਿੰਦਾ ਜਦੋਂ ਉਹਨਾਂ ਦੇ ਐਡੇ ਐਡੇ ਢਿੱਡ ਹੋਏ ਹੁੰਦੇ ਆ, ਜਦੋਂ ਉਹਦੀ ਫੈਟ ਰਿਡਿਊਸ ਹੁੰਦੀ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ ਬੰਦੇ ਨੂੰ। ਵੱਡੇ ਵੱਡੇ ਢਿੱਡ ਐ ਲਮਕਦੇ ਹੁੰਦੇ ਆ। ਜਦੋਂ 3 ਮਹੀਨਿਆਂ ਬਾਅਦ ਐ ਟਾਈਟ ਹੋਏ ਹੁੰਦੇ ਆ, ਉਹ ਹੌਲੀ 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 ਨਾਲ ਲੱਗਦੇ ਜਾਂਦੇ ਆ। ਜਿਹੜੇ ਐਡੇ ਐਡੇ ਗੋਡੇ, ਮੇਰੇ ਕੋਲ ਗੋਡੇ ਦਰਦ ਕਰਨ ਵਾਲੇ ਆਉਂਦੇ ਪੇਸ਼ੈਂਟ, ਉਹਨਾਂ ਡਾਕਟਰ ਨੇ ਕਹਿੰਦਾ ਗੋਡੇ ਬਦਲਣੇ ਆ। ਉਹ ਮੇਰੇ ਕੋਲੇ ਡਾਕਟਰ ਕਹਿੰਦਾ ਜੀ ਤੁਸੀਂ ਗੋਡੇ ਬਦਲਾਉਣ ਵਾਸਤੇ ਪਹਿਲਾਂ weight ਘੱਟ ਕਰੋ। Weight ਕਿੱਥੋਂ ਘੱਟ ਕੇ, ਤੁਰਿਆ ਤਾਂ ਉਹਨਾਂ ਤੋਂ ਜਾਂਦਾ ਨਹੀਂ।
ਫਿਰ ਉਹ ਮੇਰੇ ਕੋਲੇ ਆਉਂਦੇ ਆ, ਆਪਾਂ ਉਹਨਾਂ ਨੂੰ ਇਹ ਆਪਣਾ ਜਿਹੜਾ ਫਾਰਮੂਲਾ ਉਹ ਦਿੰਨੇ ਆ।
ਠੀਕ ਹੈ।
ਉਹ ਦਿਨਾਂ ਦੇ ਵਿੱਚ 3 ਕੁ ਮਹੀਨਿਆਂ 'ਚ 10 ਤੋਂ 12 ਕਿਲੋ weight ਘਟਾਉਂਦੇ ਆ ਤੇ ਆਰਾਮ ਨਾਲ ਆਪਾਂ ਗੋਡੇ ਦੀ ਮਾਲਿਸ਼ ਵੀ ਕਰਦੇ ਆ। ਇਹ ਗਰੀਸ ਹੈ ਜਿਹੜਾ, ਇਹਦੇ ਨਾਲ ਮਾਲਿਸ਼ ਕਰਦੇ ਆ।
ਠੀਕ ਹੈ।
ਗੋਡੇ ਵੀ ਠੀਕ ਹੋ ਜਾਂਦੇ ਨੇ ਤੇ ਇਹਨਾਂ ਦਾ weight ਵੀ ਰਿਡਿਊਸ ਹੋ ਜਾਂਦਾ। ਦਮੇ ਦੀ ਤਾਂ ਹੋਣੀ ਹੋਣੀ ਹੈ, ਜਦੋਂ ਤੁਹਾਡੇ ਅੰਦਰ ਸਰੀਰ ਹੀ ਤੁਹਾਡਾ ਅੰਦਰੋਂ ਫੈਟ ਨਾਲ ਇੰਨਾ ਹੋ ਗਿਆ, ਸਾਹ ਤੁਹਾਨੂੰ ਆਉਂਦਾ ਨਹੀਂ, ਫਿਰ ਦਮੇ ਹੀ ਹੋਣਾ ਕਿ ਸਾਹ ਹੀ ਨਹੀਂ ਆਉਂਦਾ ਉਹਨਾਂ ਮੋਟੇ ਬੰਦੇ ਤੋਂ ਦੇਖ ਕੇ ਤੋਰ ਕੇ ਭਜਾ ਕੇ ਦੇਖਿਓ ਜੋ ਕਿੰਨਾ ਕੁ ਭੱਜ ਲੂਗਾ, ਭੱਜੇ ਨਹੀਂ ਜਾਂਦਾ, ਉਹ ਸਾਹ ਚਲੂਗਾ, ਹਾਏ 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 ਐਂ ਕਰੂਗਾ ਇਸੇ ਚੀਜ਼ ਨਾਲ ਹੀ। ਹਾਂ, ਮੈਂ ਅੱਜ ਤੁਹਾਨੂੰ ਜਿਹੜੇ ਹਾਂ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਮੇਰੇ ਕੋਲੇ ਪਿਆਗਾ ਆਂਵਲਾ ਪਿਆਗਾ।
ਇਹ ਸਾਰੀਆਂ ਚੀਜ਼ਾਂ ਖਿਲਾਓਗੇ ਜੀ ਸਾਰੀਆਂ? ਠੀਕ ਹੈ।
ਆ ਮੇਰੇ ਕੋਲ ਗਾਜਰ ਪਈ ਹੈ।
ਠੀਕ ਹੈ।
ਆ ਅੰਗੂਰ ਪਿਆਗਾ, ਆ ਆੜੂ ਪਿਆਗਾ, ਆ ਚੁਕੰਦਰ ਪਿਆਗਾ, ਆ ਨਿੰਬੂ ਪਿਆਗਾ ਤੇ ਆ ਜੀਰਾ ਪਿਆਗਾ ਤੇ ਆ ਕਾਲੀ ਮਿਰਚ ਪਈ ਹੈ, ਅਸ਼ਵਗੰਧਾ ਪਈ ਹੈ, ਹਲਦੀ ਪਈ ਹੈ, ਮੇਥੀ ਦਾਣਾ ਪਿਆ, ਲੌਂਗ ਪਏ ਹੈ, ਇਲਾਇਚੀ ਪਈ ਹੈ, ਆ ਖੁੰਬਾਂ ਪਈਆਂ ਨੇਗੀਆਂ। ਇਹ ਸਾਡੇ ਖੁੰਬਾਂ ਕਹਿੰਦੇ ਨੇ ਇਹਨੂੰ।
ਠੀਕ ਹੈ ਜੀ।
ਠੀਕ ਹੈ, ਮਸ਼ਰੂਮ ਪੰਜਾਬੀ 'ਚ ਖੁੰਬਾਂ ਹੀ ਕਹਿੰਦੇ ਨੇ, ਪਿੰਡਾਂ ਵਾਲੇ ਤਾਂ ਖੁੰਬਾਂ ਹੀ ਦੱਸਣਗੇ।
ਠੀਕ ਹੈ।
ਠੀਕ ਹੈ, ਇਹ ਵੀ ਪਈਆਂ ਨੇ। ਅਸੀਂ ਕੀ ਕਰਿਆ, ਇਹਦੀ ਸਾਰੀ ਚੀਜ਼ਾਂ ਦਾ, ਜੜੀ ਬੂਟੀਆਂ ਦਾ ਅਰਕ ਬਣਾ ਕੇ ਆ ਇੱਕ ਇਹਦੇ ਵਿੱਚ ਬੰਦ ਕਰ ਲਿਆ ਸ਼ੀਸ਼ੀ 'ਚ। ਇਹਦੀਆਂ ਪੰਜ ਬੂੰਦਾਂ ਤੁਸੀਂ ਸਵੇਰੇ ਲੈਣੀਆਂ ਨੇਗੀਆਂ ਤੇ ਆ ਫੈਟ ਨੂੰ ਕਰਕੇ ਉਹ ਕਰ ਲੈ।
ਜੀ ਜੀ ਜੀ
ਇਹਦਾ ਨਾਮ ਰੱਖਿਆ ਫੈਟ ਨੂੰ।
ਠੀਕ ਹੈ।
ਠੀਕ ਹੈ, ਇਹ ਫੈਟ ਨੂੰ ਹੀ ਖਤਮ ਕਰਦਾ ਹੈ। ਹਾਂ, ਜਿਹੜੀ ਸਾਡੀ ਵਧੀ ਹੋਈ ਫੈਟ ਹੈ, ਉਹਨੂੰ ਇਹ ਖਤਮ ਕਰਦਾ। ਸਾਰੀ ਜੜੀ ਬੂਟੀਆਂ ਦਾ ਤੇਲ ਕੱਢ ਕੇ ਇੱਕ ਅਸੈਂਸ਼ੀਅਲ ਆਇਲ ਹੈ। ਇਹ ਜੜੀ ਬੂਟੀਆਂ ਦਾ ਅਰਕ, ਠੀਕ ਹੈ, ਉਹਦਾ ਤੇਲ ਹੈਗਾ, ਤੇਲ ਦੇ ਵਿੱਚ ਇਹ ਬਣਾਇਆ ਹੋਇਆ ਫਾਰਮੂਲਾ ਹੈਗਾ। ਇਹਦੀਆਂ ਪੰਜ ਡ੍ਰੌਪ।
ਠੀਕ ਹੈ।
ਤੁਸੀਂ ਪੰਜ ਡ੍ਰੌਪ ਤੁਸੀਂ ਸਵੇਰੇ ਖਾਲੀ ਪੇਟ ਲੈ ਲਓ।
ਠੀਕ ਹੈ।
ਤੇ 1 ਘੰਟਾ ਕੁਝ ਖਾਣਾ ਪੀਣੇ ਨੂੰ, ਉੱਪਰ ਗਰਮ ਪਾਣੀ ਦਾ ਗਲਾਸ ਪੀ ਲਓ।
ਠੀਕ ਹੈ।
ਤੇ ਤੁਸੀਂ ਜ਼ਿਆਦਾ ਛੇਤੀ weight ਘਟਾਉਣਾ ਤਾਂ ਤੁਸੀਂ ਦੋ ਟਾਈਮ ਲੈ ਲਓ, ਨਹੀਂ ਇੱਕ ਟਾਈਮ ਬਹੁਤ। ਰਿਜ਼ਲਟ ਤਾਂ 15 ਦਿਨਾਂ ਬਾਅਦ ਹੀ ਆ ਜਾਂਦਾ ਹੈ। ਕਿਸੇ ਨੂੰ 15 ਦਿਨਾਂ ਬਾਅਦ, ਕਿਸੇ ਨੂੰ 20 ਦਿਨਾਂ ਬਾਅਦ, ਕਿਸੇ ਨੂੰ ਹਫ਼ਤੇ ਬਾਅਦ। ਮੇਰੇ ਕੋਲ ਹਫ਼ਤੇ ਇਹੋ ਜਿਹੇ ਪੇਸ਼ੈਂਟ ਪਏ ਜਿਹੜੇ ਹਫ਼ਤੇ ਬਾਅਦ ਵੀ ਰਿਜ਼ਲਟ ਦੇ ਕੇ ਗਏ ਆ।
ਠੀਕ ਹੈ।
ਕਹਿੰਦੇ ਬਾਈ ਜੀ ਤੇ ਹਫ਼ਤੇ ਬਾਅਦ ਸਾਡਾ 1.5 ਕਿਲੋ ਘਟ ਗਿਆ, 2 ਕਿਲੋ ਘਟ ਗਿਆ, ਮਤਲਬ 15 ਦਿਨਾਂ ਬਾਅਦ 3
ਇਸ ਤਰ੍ਹਾਂ ਦਾ ਕੀ ਪਾਇਆ ਹੋਇਆ ਇਹ ਤੋਂ ਇਲਾਵਾ ਜੀ?
ਬਸ ਆਹ ਹੋਰ ਵੀ ਕਈ ਜੜੀ ਬੂਟੀਆਂ ਹੈਗੀਆਂ ਜਿਹੜੀਆਂ ਤੁਹਾਨੂੰ ਮੈਂ ਦੱਸ ਦਿੰਨਾਗਾ।
ਜੀ ਜੀ ਜੀ
ਤੇ ਉਹ ਹੁਣ ਉਹਦੇ ਵਿੱਚ ਹੈਗਾ ਗਾ, ਖੁਰਮਾਨੀ ਦਾ ਤੇਲ ਹੈ, ਠੀਕ ਹੈ, ਚੀਆ ਸੀਡ ਹੈ, ਅਸ਼ਵਗੰਧਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਹੈ, ਕ੍ਰੇਨਬੇਰੀ ਹੈ, ਸਟ੍ਰਾਬੇਰੀ ਹੈ, ਜੀਰਾ ਹੈ, ਆੜੂ ਦਾ ਤੇਲ ਹੈ, ਅੰਗੂਰ ਦਾ ਤੇਲ ਹੈ, ਨਿੰਬੂ ਦਾ ਤੇਲ ਹੈ, ਜੰਗਲੀ ਕੱਦੂ ਦਾ ਤੇਲ ਹੈ, ਮਸ਼ਰੂਮ ਦਾ ਤੇਲ ਹੈ, ਗਾਜਰ ਦਾ ਤੇਲ ਹੈ, ਚੁਕੰਦਰ ਦਾ ਤੇਲ ਹੈ, ਦਾਲਚੀਨੀ ਦਾ ਤੇਲ ਹੈ, ਪਹਾੜੀ ਮੇਥੀ ਹੈ, ਛੋਟੀ ਇਲਾਇਚੀ ਹੈ, ਹਲਦੀ ਹੈ, ਕਾਲੀ ਮਿਰਚ ਹੈ, ਇਹ ਸਾਰੀਆਂ 18 19 ਜੜੀ ਬੂਟੀਆਂ ਦਾ ਜਿਹੜਾ ਅਸੈਂਸ਼ੀਅਲ ਆਇਲ ਹੈ, ਉਹ ਬਣਾ ਕੇ ਇਹਦੇ ਵਿੱਚ ਪਾਇਆ ਹੋਇਆ ਹੈਗਾ। ਜੇ ਹੁਣ ਮੈਂ ਸਾਰੇ ਉਹਨਾਂ ਨੂੰ ਕਹਾਂ ਬਾਈ ਆ ਕਿਲੋ ਆੜੂ ਖਾ ਲੈ, ਉਹ ਨਹੀਂ ਖਾਏਗਾ, ਜਾਂ ਗਾਜਰ ਖਾ ਲੈ, ਕੋਈ ਖਾਏਗਾ? ਕੋਈ ਨਹੀਂ ਖਾਏਗਾ। ਖਾਣਾ ਤਾਂ ਉਹਨਾਂ ਨੇ ਫਾਸਟ ਫੂਡ ਆ ਜਾ ਕੇ।
ਠੀਕ ਹੈ।
ਆਹ ਨੈਚੁਰਲ ਚੀਜ਼ਾਂ ਤਾਂ ਕਿਸੇ ਨੇ ਨਹੀਂ ਨਾ ਖਾਣੀਆਂ। ਬਿਲਕੁਲ ਬਿਲਕੁਲ, ਆਹ ਸਾਰੀ ਚੀਜ਼ਾਂ ਦੀ ਇਹ ਅਰਕ ਪਾਇਆ ਵਾ ਇਹਦੇ। ਚੈੱਕ ਕਰਾ ਲਓ, ਲੈਬ ਟੈਸਟ ਹੋ ਜਾਊਗਾ। ਕਰਾ ਲਓ, ਲੈਬ ਟੈਸਟ ਕਰਾ ਲਓ ਵੀ ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਵੀ ਨਹੀਂ ਹੈਗੀਆਂ ਤਾਂ ਦੇਖ ਲਿਓ। ਹਾਂ, ਚੈਲੰਜ ਹੈ ਇਹ। ਅਸੀਂ ਉਹ ਚੀਜ਼ਾਂ ਨੇ, ਆਹ ਅੰਗੂਰ ਹੈ।
ਠੀਕ ਹੈ।
ਇਹ ਅੰਗੂਰ ਜੇ ਦਿਖਾਇਆ ਤਾਂ ਪਾਇਆ ਵੀ ਹੈ। ਸਾਰਾ ਚੀਜ਼ਾਂ ਲਿਖੀਆਂ ਹੋਈਆਂ, ਲੈਬ ਟੈਸਟ ਹੁੰਦੇ ਆ ਸਾਡੇ, ਸਰਕਾਰੀ ਲੈਬ ਤੋਂ ਟੈਸਟ ਹੋਏ ਹੁੰਦੇ ਆ ਪ੍ਰੋਡਕਟ ਸਾਡਾ। ਐਦਾਂ ਨਹੀਂ ਹੈਗਾ ਵੀ ਪਤੀਲੇ 'ਚ, ਮੈਂ ਅੱਗੇ ਵੀ ਕਹਿੰਦਾ ਨਾ ਵੀ ਪਤੀਲੇ 'ਚ ਜਾਂ ਕੜਾਹੀ 'ਚ ਉਬਾਲਿਆ ਤੇ ਭਰ ਕੇ ਲੇਬਲ ਲਾ ਕੇ ਵੇਚਤਾ। ਸਾਡਾ ਉਹ ਨਹੀਂ, ਸਾਡਾ ਸਰਕਾਰੀ ਲੈਬ ਟੈਸਟ ਹੁੰਦਾ ਹੈ।
ਠੀਕ ਹੈ।
ਤੇ ਫੇਰ ਜਾ ਕੇ ਅਸੀਂ ਮਾਰਕੀਟ 'ਚ ਦਿੰਦੇ ਆ। ਹੋਰ ਜਦੋਂ ਤੁਹਾਡਾ weight ਘਟ ਗਿਆ ਤਾਂ ਫਾਇਦੇ ਹੀ ਫਾਇਦੇ ਕਿ ਸਰੀਰ ਹਲਕਾ ਹੋ ਜਾਣਾ, ਚੁਸਤ ਫੁਸਤ ਹੋ ਜਾਣਾ ਹੈਗਾ। ਮਤਲਬ weight ਜਦੋਂ ਪੇਟ ਘਟ ਗਿਆ, ਸਮਾਰਟ ਲੱਗੇਗਾ।
ਠੀਕ ਹੈ।
ਜੇ ਹੁਣ ਬੰਦਾ ਸੁੱਕਿਆ ਹੋਇਆ ਬੰਦਾ ਜਿਹੜਾ, ਕਈ ਮੇਰੇ ਕੋਲ ਇਹੋ ਜਿਹੇ ਪੇਸ਼ੈਂਟ ਬੰਦੇ ਆਉਂਦੇ ਆ, ਉਹ ਕਹਿੰਦੇ ਜੀ ਦੇਖਣ ਨੂੰ ਜਦੋਂ ਐ ਲੱਗਦਾ, ਉਹ ਐ ਲੱਗਦਾ ਜਿਵੇਂ ਮਤਲਬ ਇੱਕ ਪੁਤਲੇ ਤੁਰਿਆ ਆਉਂਦਾ ਹੈ।
ਐਕਸਰਾ।
ਹੈ, ਐਕਸਰਾ।
ਹਾਂ।
ਜੀ ਮੈਂ ਕੀ ਹੋ ਗਿਆ ਬਾਈ ਤੈਨੂੰ, ਇੱਥੇ ਮੇਰੇ ਕੋਲ ਦੇ ਲੰਘੇ ਜਾ ਰਿਹਾ ਕਹਿੰਦਾ। ਉਹ ਪਹਿਲਾਂ ਮੈਂ ਦੇਖਿਆ ਵੀ ਬਹੁਤ ਮੋਟਾ, ਤੂੰ ਜਮਾਂ ਐਕਸਰੇ ਵਰਗਾ ਹੋਇਆ ਤੁਰਿਆ ਜਾਵੇ। ਮੈਂ ਕਿਹਾ ਬਾਈ ਜੀ ਆ ਕੀ ਹੋ ਗਿਆ ਤੁਹਾਨੂੰ? ਕਹਿੰਦਾ ਡਾਈਟਿੰਗ ਤੇ ਆ। ਮੈਂ ਡਾਈਟਿੰਗ ਤੇ ਕੀ ਹੈ? ਕਹਿੰਦਾ ਜੀ ਬਸ ਖਾਣਾ ਪੀਣਾ ਜਾਂ ਘੱਟ ਕਰਤਾ। ਮੈਂ ਕਿਹਾ ਮੋਟਾਪੇ ਕਰਕੇ? ਉਹ ਯਾਰ ਤੂੰ ਤਾਂ, ਮੈਂ ਕਿਹਾ ਖਾਣਾ ਪੀਣਾ ਤਾਂ ਜ਼ਰੂਰੀ ਹੈ, ਤੂੰ ਫੈਟ ਘਟਾਉਣੀ ਆ, ਨਾ ਕਿ weight ਘਟਾਉਣਾ। ਤੂੰ weight ਘਟਾ ਕੇ ਬੈਠ ਗਿਆ, ਹੋਰ ਥੋੜੇ ਦਿਨਾਂ ਤੋਂ ਤੁਰਿਆ ਨਹੀਂ ਜਾਣਾ।
ਹੋਰ ਬਿਮਾਰੀਆਂ ਲੱਗ ਜਾਂਦੀਆਂ।
ਫਿਰ ਹੋਰ ਬਿਮਾਰੀ ਲੱਗ ਜਾਣੀ, ਤੂੰ ਵੀਲ ਚੇਅਰ ਤੇ ਆਵੇਂਗਾ। ਹੁਣ ਤਾਂ ਤੂੰ ਤੁਰਿਆ ਜਾਂਦਾ ਹੈ ਤੇ ਵੀਲ ਚੇਅਰ ਤੇ ਆਵੇਂਗਾ। ਇਸ ਕਰਕੇ ਆਪਾਂ ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ weight ਘਟਾਉਣ ਦੀ ਬਜਾਏ ਫੈਟ ਘਟਾਓ। ਜੇ ਫੈਟ ਘਟ ਗਈ, ਤੁਸੀਂ ਤੰਦਰੁਸਤ ਨਰੋਏ ਹੋਵੋਗੇ, ਸਰੀਰ 'ਚ ਸਮਾਜ ਤੁਹਾਨੂੰ ਦੇਖੇਗਾ, ਜੋ ਮਰਜ਼ੀ ਖਾਵੇ। ਆਹ ਦੇਖੋ ਫਰੂਕੀ ਸਾਹਿਬ, ਪਾਇਆ ਹੋਇਆ ਨਾ, ਆਹ ਗਾਜਰ ਪਾਈ ਵੀ ਹੈ, ਨਿੰਬੂ ਪਾਇਆ ਵਾ, ਹਰ ਚੀਜ਼ ਅਸੀਂ ਘਰੇ ਖਾਂਦੇ ਆ ਨਾ।
ਜੀ ਜੀ ਜੀ
ਇਹ ਸਾਰੀ ਚੀਜ਼ਾਂ ਖਾਂਦੇ ਆਗੇ। ਆਹ ਦੇਖੋ ਅੰਗੂਰ ਪਏ ਆ, ਆੜੂ ਪਏ ਆ, ਇਹ ਸਾਰੀ ਚੀਜ਼ਾਂ ਖਾਂਦੇ ਆ।
ਜੀ, ਜੀ।
ਇਹ ਤਾਂ ਹਰ ਕਿਸੇ ਦੇ ਘਰੇ ਪਈਆਂ ਹੁੰਦੀਆਂ। ਖਾਂਦਾ ਤਾਂ ਹੈਗਾ, ਪਰ ਬੰਦਾ ਸਾਰੇ ਇਕੱਠੇ ਨਹੀਂ ਨਾ ਖਾਂਦਾ। ਆਪਾਂ ਸਾਰੀਆਂ ਚੀਜ਼ਾਂ ਇਕੱਠੀਆਂ ਬਣਾਤੀਆਂ। ਐਦਾਂ ਇਹਦਾ ਕੀ ਕਰਨਾ, ਪੰਜ ਬੂੰਦਾਂ ਲੈਣੀਆਂ ਸਵੇਰੇ।
ਅੱਛਾ।
ਪੰਜ ਬੂੰਦਾਂ ਲੈ ਕੇ ਉੱਪਰ ਗਰਮ ਪਾਣੀ ਦਾ ਗਲਾਸ ਪੀ ਲਓ। ਬਸ, ਕੋਈ ਪਰਹੇਜ਼ ਕਰਨ ਦੀ ਲੋੜ ਨਹੀਂ।
ਕਿਸੇ ਵੀ ਤਰ੍ਹਾਂ ਦਾ?
ਕਿਸੇ ਤਰ੍ਹਾਂ ਦਾ ਬਾਈ, ਇੱਕ ਮਿੱਠੇ ਦਾ ਔਰ ਫਾਸਟ ਫੂਡ ਦਾ, ਦੋ ਚੀਜ਼ਾਂ ਦਾ ਮੈਂ ਪਰਹੇਜ਼ ਕਹੂੰਗਾ ਵੀ ਇਹ ਮੇਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਦੋ ਚੀਜ਼ਾਂ ਦਾ ਪਰਹੇਜ਼ ਜ਼ਰੂਰ ਕਰੋ। ਤੁਹਾਡਾ weight 10 ਤੋਂ 12 ਕਿਲੋ 3 ਮਹੀਨਿਆਂ ਦੇ ਵਿੱਚ weight ਘਟਿਆ ਮਿਲੂਗਾ। ਜੇ ਜਲਦੀ ਘਟਾਉਣਾ ਹੈ ਤਾਂ ਤੁਸੀਂ ਦੋ ਟਾਈਮ ਲੈ ਕੇ ਵੀ ਰਿਜ਼ਲਟ ਲੈ ਸਕਦੇ।
ਲੈ ਸਕਦੇ। ਜੀ ਜੀ।